ਸੱਗੀ ਗੱਲ ਸੱਗੀ ਗੱਲ ਬਸ ਹੋਰ ਤੁਸੀਂ ਆਓ ਛੇਤੀ ਸੱਗੀ ਗੱਲ ਜੀ ਬੜੇ ਲਾਤ ਮਾਰੇ ਨੇ ਵੇਖ ਲੋ ਥਡੇ ਕੋਲੇ ਹੀ ਨਹੀਂ ਕੋਈ ਬਹੁਤ ਬਹੁਤ ਬੁਰਾ ਕੋਈ ਕੁਛ ਨਹੀਂ ਆਹ ਵੇਖ ਲਾਣਾ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਅੱਨਾ ਕੁਛ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇੰਨੀ ਪਿਆ ਹੈ ਪਰ ਕੁਛ ਨਹੀਂ ਕੋਈ ਨਾਂਦਨ ਮੁੜਿਆ ਤਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਕੀ ਸਰਕਾਰਾਂ ਕੋ ਸਾਰਾ ਕੁਛ ਹੈ ਨਾ ਐ ਸਸ 1000 ਰੁਪਇਆ ਡਿਮਾਂਸ ਪਿਆ ਹੈ ਗਰੀਬਾਂ ਬਾਰੇ ਸੋਚੇ ਸੋ ਝਾੜੂ ਵਾਲੇ ਨੇ ਬਰਬਾਦ ਕਰਤਾ ਫੇਰਾ ਸੀ ਅਸੀਂ ਤੈਨੂੰ ਝਾੜੂ ਪੈਣ ਨੂੰ ਬਣਾਇਆ ਸੀ ਨਾ ਏਵੇਂ ਫੇਰਾਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨੇ ਤੁਸੀਂ ਵੇਖੀ ਬਸ ਅੱਜ ਭੇਜਾਂ ਨਹੀਂ ਕੋਈ ਗੱਲ ਨਹੀਂ ਬਹੁਤ ਅੱਛੇ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਵਾਲਾ ਸਿਰ ਨੂੰ ਸੱਤਿਕਾ ਵੀ ਸੱਤਿਕਾ ਹੈ ਤਸਵਰ ਤੁਸੀਂ ਆਓ ਛੇਤੀ ਅਸੀ ਕਾ ਜੀ ਬੜੇ ਲਾਤ ਮਾਰੇ ਨੇ ਵੇਖ ਲੋ ਥਡੇ ਕੋਲੇ ਹੀ ਨਹੀਂ ਕੋਈ ਬਹੁਤ ਬੁਰਾ ਕੋਈ ਕੋਸ਼ ਨਹੀਂ ਆ ਵੇਖ ਲਾਣਾ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸੰਨ ਅੱਲਾ ਕੁਛ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇਵੀ ਪਿਆ ਹੈ ਪਰ ਕੁਛ ਨਹੀਂ ਕੋਈ ਨਾਂਦਾਂ ਮੁੜਿਆ ਤਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸਿੱਧੇ ਨੇ ਕੀ ਹੈ ਸਰਕਾਰਾਂ ਕੋਲ ਸਾਰਾ ਕੁਛ ਹੈਗਾ ਹੈ ਸਾ ਸਪਰੌਡਰ ਪਈਆ ਡਿਮਾਸ ਪਿਆ ਏ ਗਰੀਬਾਂ ਬਾਰੇ ਸੋਚੇ ਥਾ ਝਾੜੂ ਵਾਲੇ ਨੇ ਬਰਬਾਦ ਕਰਤਾ ਝਾੜੂ ਫੇਰਾ ਸੀ ਅਸੀਂ ਤਿੰਨ ਝਾੜੂ ਪੈਣ ਨੂੰ ਬਣਾਇਆ ਸੀ ਨਾ ਐਵੇਂ ਫੇਰਾਂਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨਿਕਲਾ ਦੇ ਤੁਸੀਂ ਵੇਖੀ ਬਸ ਅੱਜ ਭੇਜਾਂ ਨਹੀਂ ਸੋਣੇ ਕੋਈ ਗੱਲ ਨਹੀਂ ਬਹੁਤ ਅਸੀਂ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਕੋਲ ਸਿਮਰਨ ਟਰੋਪ ਸੱਚੀ ਗੱਲ ਹੈ ਸੱਚੀ ਗੱਲ ਹੈ ਤਾਂ ਸੋਣ ਤੁਸੀਂ ਆਓ ਛੇਤੀ ਸੱਚੀ ਗੱਲ ਜੀ ਬੜੇ ਹਾਤ ਮਾਰੇ ਨੇ ਵੇਖ ਲਓ ਥੋਡੇ ਕੋਲ ਹੀ ਨਹੀਂ ਕੋਈ ਬਹੁਤ ਬਹੁਤ ਬੁਰਾ ਕੋਈ ਕੁਛ ਨਹੀਂ ਆਹ ਵੇਖ ਲਓਣਾ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਅੱਲਾ ਕੁਛ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲਓ ਸਾਰਾ ਇੰਨੀ ਪਿਆ ਹੈ ਪਰ ਕੁਛ ਨਹੀਂ ਕੋਈ ਨਾਂਦਨ ਮੁਨਿਆ ਤਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਤਾਂ ਕੀ ਹੈ ਸਰਕਾਰਾਂ ਕੋਲ ਸਾਰਾ ਕੁਛ ਹੈ ਨਾ ਇਹ ਸਸ 100 ਰੁਪਇਆ ਡਿਮਾਂਸ ਪਿਆ ਹੈ ਗਰੀਬਾਂ ਬਾਰੇ ਸੋਚੇ ਛਾੜੂ ਵਾਲੇ ਨੇ ਬਰਬਾਦ ਕਰਤਾ ਫੇਰਾ ਸੀ ਅਸੀਂ ਤਿੰਨ ਛਾੜੂ ਪੈਣ ਨੂੰ ਬਣਾਇਆ ਸੀ ਨਾ ਇਹ ਵੀ ਫੇਰਾਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨਹੀਂ ਤੁਸੀ ਵੇਖੀ ਬਸ ਅੱਜ ਭੇਜਾਂਗੇ ਕੋਈ ਗੱਲ ਨਹੀਂ ਬਹੁਤ ਅਸੀਂ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਹੈ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਵਾਲਾ ਸਿਰ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਸ ਉਹ ਤੁਸੀਂ ਆਓ ਛੇਤੀ ਜੀ ਬੜੇ ਹੱਥ ਮਾਰੇ ਨੇ ਵੇਖ ਲੋ ਥੋੜੇ ਕੋਲੇ ਹੀ ਨੇ ਕੋਈ ਬਾੜ ਨਹੀਂ ਛਤੇ ਕੋਈ ਕੋਸ਼ ਨਹੀਂ ਆਹ ਵੇਖ ਲਓਣਾ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਨਾ ਕੁਝ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇੰਨੀ ਪਿਆ ਹੈ ਪਰ ਕੁਝ ਨਹੀਂ ਕੋਈ ਹੋ ਨਾਂਦਨ ਮੁਨਿਆ ਤਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਤਾਂ ਕੀ ਕੀ ਸਰਕਾਰਾਂ ਕੋ ਸਾਰਾ ਕੁਝ ਹੈ ਨਾ ਏ ਸਕੜ ਰੁਪਇਆ ਡਿਵਾਂਸ ਪਿਆ ਹੈ ਗਰੀਬਾਂ ਬਾਰੇ ਸੋਚੇ ਛਾੜੂ ਵਾਲਿਆਂ ਨੇ ਬਰਬਾਦ ਕਰਤਾ ਛਾੜੂ ਫੇਰਾ ਸੀ ਅਸੀਂ ਤਿੰਨ ਛਾੜੂ ਪੈਨ ਨੂੰ ਬਣਾਇਆ ਸੀ ਨਾ ਏਵੇਂ ਫੇਰਾਂਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨਿਕਲਾ ਦੇ ਤੁਸੀਂ ਵੇਖੀ ਬਸ ਅੱਜ ਭੇਜਾਂ ਨਹੀਂ ਕੋਈ ਗੱਲ ਨਹੀਂ ਬਹੁਤ ਅਸੀਂ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਹੈ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਬਾਰੇ ਸਿਰ ਨੂੰ ਜੇਕਰ ਕੋਈ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027